सब लोग सोचते थे कि ना कि कोई magician ਆਗਾ, ਬੜੀ ਬੜੀ ਉਹਨੇ ਹੈਟ ਪਾਈ ਹੋਈ ਹੋਗੀ ਜਾਂ ਲੌਂਗ ਕੋਰ ਲਾਈਨ ਕੰਮ ਕਰ ਲੈ, ਜੋਬ ਕਰ ਲੈ, ਹੋਰ ਹੈਗੀ ਆ ਤੇ ਇੱਕ ਸ਼ੋਪ ਖੋਲ ਲੈ, ਬਥੇਰੀਆਂ ਹੈਗੀਆਂ ਨੇ।
ਤੁਸੀਂ ਸਾਰਿਆਂ ਨੇ ਜਾਦੂ ਤਾਂ ਪੱਕਾ ਦੇਖਿਆ ਹੀ ਹੋਵੇਗਾ। ਛੋਟੇ ਹੁੰਦੇ ਸਰਕਸ ਜਾਂਦੇ ਜਾਂ ਕਿਤੇ ਵੀ ਹਰ ਕਿਸੇ ਨੇ ਜਾਦੂ ਦੇਖਣ ਦਾ ਸ਼ੋਅ ਪੱਕਾ ਜਾਂਦੇ ਨੇ। ਜੇ ਗੱਲ ਕਰੀਏ ਕਿ ਤੁਹਾਨੂੰ ਜਦੋਂ ਜਾਦੂ ਦੇਖਣ ਜਾਂਦੇ ਹੋ, ਤੁਹਾਨੂੰ ਹਮੇਸ਼ਾ ਮੇਲ ਬੰਦਾ ਹਮੇਸ਼ਾ ਜਾਦੂਗਰ ਦਿਖਦਾ ਹੈ, ਪਰ ਅੱਜ ਤੁਹਾਨੂੰ ਅਸੀਂ ਮਿਲਾਉਣ ਲੱਗੇ ਹਾਂ ਇੱਕ female magician ਨਾਲ, ਫੀਮੇਲ ਜਾਦੂਗਰ ਨਾਲ, ਜੋ ਆਪਣੇ ਉੱਤਰੀ ਭਾਰਤ ਦੀ ਪਹਿਲੀ female magician ਨੇ। ਆਓ ਗੱਲਬਾਤ ਕਰਦੇ ਹਾਂ, ਸਵਾਗਤ ਕਰਦੇ ਹਾਂ ਕਾਜਲ ਜੀ ਦਾ। ਕਾਜਲ ਜੀ ਦਾ ਸਵਾਗਤ ਸਭ ਤੋਂ ਪਹਿਲਾਂ। ਮੈਮ, ਗੱਲ ਕਰੀਏ ਹੁਣ ਅੱਜ magician ਦੀ ਜਾਂ ਜਾਦੂ ਦੀ, ਹਮੇਸ਼ਾ ਤੁਹਾਨੂੰ ਮੇਲ ਜਾਦੂਗਰ ਹੀ ਦਿਖਦੇ ਰਹਿੰਦੇ ਆ ਜਾਂ ਆਦਮੀ ਜਾਦੂਗਰ। ਤੁਹਾਡਾ ਸ਼ੌਂਕ ਕਿਵੇਂ ਪਿਆ ਫੀਮੇਲਸ ਦਾ ਇਸ ਸਾਈਡ ਜਾਣ ਵਾਸਤੇ?
ਵੈਸੇ ਤਾਂ ਮੇਰਾ ਇਹ ਸ਼ੌਕ ਤਾਂ ਨਹੀਂ ਪਿਆ ਸੀ। ਤੋ ਜਦੋਂ ਮੈਂ ਹਾਊਸ ਵਾਈਫ ਸੀ ਨਾ, ਉਧਰ ਸਾਡੇ ਇੱਕ ਨੇਬਰ ਸੀ, ਉਹਦੇ ਲੇਡੀ magician ਦੇ ਨਾਲ ਕੰਮ ਕਰਦੀ ਸੀ, ਉਹਦੇ ਫਰੀ ਔਰ ਇਲੂਜਨਿਸਟ ਸੀ। ਉਹਨਾਂ ਨੇ ਮੈਨੂੰ ਕਿਹਾ ਕਿ ਇੱਕ ਵਾਰੀ ਨਾ ਉੱਥੇ ਨਾ ਸਾਨੂੰ ਨਾ ਕੁੜੀਆਂ ਦੀ ਲੋੜ ਹੈਗੀ, ਤੁਸੀਂ ਉੱਧਰ ਜਾ ਕੇ ਕੰਮ ਕਰ ਸਕਦੇ ਹੋ ਥੋੜਾ ਜਿਹਾ ਅਸਿਸਟੈਂਟ ਦੀ ਤੌਰ ਤੇ। ਤੋ ਮੈਂ ਇੱਕ ਵਾਰੀ ਦੇਖਿਆ ਕਿ ਚਲੋ ਇੱਕ ਵਾਰੀ ਦੇਖਣ ਦਾ ਕੀ ਹੈ ਕਿ ਇੱਕ ਵਾਰੀ ਦੇਖ ਲੈਂਦੇ ਆ। ਉੱਥੇ ਜਾ ਕੇ ਮੈਂ ਥੋੜਾ ਜਿਹਾ ਕੰਮ ਥੋੜਾ ਜਿਹਾ ਵਧੀਆ ਲੱਗਾ, ਮੈਂ ਫਿਰ ਹੋਰ ਅੱਗੇ ਵਧੀ, ਮੈਨੂੰ ਫਿਰ ਕੰਮ ਚੰਗਾ ਲੱਗਿਆ, ਫਿਰ ਮੈਂ ਅੱਗੇ ਅੱਗੇ ਕੰਮ ਕਰਦੀ ਗਈ। ਤੇ ਹੋਰ ਬੜੇ ਵੱਡੇ ਵੱਡੇ magician ਦੇ ਨਾਲ ਮੈਂ ਕੰਮ ਕੀਤਾ, ਵਧੀਆ ਲੱਗਾ। ਹੋਰ ਤਾਂ ਮੈਂ ਇੱਕ ਪ੍ਰੋਗਰਾਮ ਤੇ ਕੰਮ ਕਰਦੇ ਸੀ ਤਾਂ ਮੈਨੂੰ ਨਾ ਇੱਕ magician AD ਬਾਦਸ਼ਾਹ, ਜੋ ਫਰੀਦਕੋਟ ਦੇ ਜਾਦੂਗਰ ਨੇ, ਉਹਨਾਂ ਨੇ ਮੈਨੂੰ ਮੈਜਿਕ ਸਿਖਾਇਆ ਤੇ ਮੈਨੇਜਮੈਂਟ ਪੂਰੇ ਬੜੇ ਵੱਡੇ ਵੱਡੇ ਸ਼ੋਅ ਦੀ ਮੈਨੇਜਮੈਂਟ ਵੀ ਉਹਨਾਂ ਨੇ ਮੈਨੂੰ ਸਿਖਾਈ ਹੈਗੀ ਆ। ਤੇ ਫਰੀਦਕੋਟ ਕੇ ਜਾਦੂਗਰ, ਜਾਦੂਗਰ AD ਬਾਦਸ਼ਾਹ ਉਹਨਾਂ ਦਾ ਨਾਂ ਹੈ। ਉਹਨਾਂ ਨੇ ਇੰਟਰਨੈਸ਼ਨਲ magician ਦੇ ਵਿੱਚ ਵੀ ਕੰਪੀਟੀਸ਼ਨ 'ਚ ਸੈਕਿੰਡ ਪ੍ਰਾਈਜ਼ ਲਿਆ, ਪੂਰੇ ਵਰਲਡ ਦੇ ਸੈਕਿੰਡ magician ਬਣੇ ਹੈਗੇ। ਇੰਟਰਨੈਸ਼ਨਲ magician ਦੇ ਉਹਨਾਂ ਨੇ ਸੈਕਿੰਡ ਪਾਰਟ ਲਿਆ ਹੈਗਾ। ਹਾਂਜੀ।
ਮੈਮ, ਗੱਲ ਕਰੀਏ ਕਿ ਹਮੇਸ਼ਾ ਸਾਨੂੰ ਹਮੇਸ਼ਾ ਮੇਲ ਜਾਦੂਗਰ ਦਿਖਦੇ ਨੇ, ਆਦਮੀ ਜਾਦੂਗਰ ਦਿਖਦੇ ਨੇ, ਫੀਮੇਲਸ ਬਹੁਤ ਘੱਟ ਦਿਖਦੇ ਨੇ। ਇਹਦਾ ਕਾਰਨ ਕੀ ਹੈ ਇਹਦੇ ਪਿੱਛੇ ਮੈਮ?
ਕਿਉਂਕਿ ਐਦਾਂ ਹੁੰਦਾ ਨਾ ਕਿ ਘਰ ਦੀਆਂ ਪਰੇਸ਼ਾਨੀਆਂ ਹੁੰਦੀਆਂ ਨੇ, ਉਹ ਜਾ ਨਹੀਂ ਸਕਦੀਆਂ ਹੈਗੀਆਂ। ਤੇ ਜਿਹੜਾ ਆਪਾਂ ਕੰਮ ਕਰਦੇ ਆ, ਥੋੜਾ ਜਿਹਾ ਲੇਡੀ ਲਈ ਨਾ ਪ੍ਰੋਬਲਮ ਵਾਲਾ ਕੰਮ ਹੈਗਾ, ਬੜਾ ਦਿੱਕਤ ਪਰੇਸ਼ਾਨੀ ਵਾਲਾ ਕੰਮ ਹੈਗਾ। ਮੇਰੇ ਨਾਲ ਵੀ ਬਹੁਤ ਹੀ ਪ੍ਰੋਬਲਮ ਕ੍ਰੀਏਟ ਹੋਈ ਹੈ ਮੇਰੇ ਸਾਹਮਣੇ। ਔਰ ਡੇਲੀ ਡੇਲੀ ਲੇਟ ਨਾਈਟ ਆਣਾ ਤੇ ਕਿਧਰੇ 15-15 ਦਿਨ, 20-20 ਦਿਨ ਵਾਸਤੇ, ਮਹੀਨਾ ਮਹੀਨਾ ਵਾਸਤੇ ਪੂਰੀ ਫੈਮਿਲੀ ਨੂੰ ਛੱਡ ਕੇ ਜਾਣਾ, ਬੜੇ ਪਰੇਸ਼ਾਨੀ ਹੁੰਦੀ ਸੀ, ਬੜੀ ਬਹੁਤ ਹੀ ਜ਼ਿਆਦਾ ਪਰੇਸ਼ਾਨੀ ਹੁੰਦੀ ਸੀ ਮੈਨੂੰ। ਤੋ ਫਿਰ ਵੀ ਮੈਂ ਹੈਂਡਲ ਕੀਤਾ ਆਪਣੇ ਆਪ ਨੂੰ, ਆਪਣੇ ਪਰਿਵਾਰ ਨੂੰ। ਮੇਰੇ ਮੰਮੀ ਨੇ, ਉਹਨਾਂ ਨੇ ਮੇਰੇ ਬੱਚਿਆਂ ਨੂੰ ਸੰਭਾਲਿਆ ਸੀ ਔਰ ਬਾਕੀ ਜਿਹੜਾ ਵੀ ਕੰਮ ਕੀਤਾ, ਮੈਂ ਅੱਗੇ ਵੱਧਦੀ ਗਈ ਤੇ ਅੱਗੇ ਮੇਰੇ ਪੂਰੀ ਫੈਮਿਲੀ ਨੇ ਮੇਰਾ ਸਾਥ ਦਿੱਤਾ ਤੇ ਨਾਲ ਹੀ ਮੇਰੇ ਗੁਰੂ ਹੈ, ਉਹਨਾਂ ਨੇ ਵੀ ਮੇਰਾ ਸਾਥ ਦਿੱਤਾ।
ਤੇ ਗੱਲ ਕਰੀਏ ਕਿ ਐਜ਼ ਅ ਫੀਮੇਲ ਨੂੰ ਇਸ ਲਾਈਨ 'ਚ ਆਉਣ ਲਈ ਤੁਸੀਂ ਕਿਵੇਂ ਕਹਿੰਦੇ ਹੋ ਕਿ ਆਉਣਾ ਚਾਹੀਦਾ ਜਾਂ ਬਹੁਤ ਚੰਗੀ ਲਾਈਨ ਆ ਜਾਂ ਕਿਵੇਂ ਸਾਹਮਣੇ ਦਿੱਕਤਾਂ ਦਾ ਸਾਹਮਣਾ ਕਰਨਾ ਪੈਂਦਾ?
ਨਹੀਂ, ਲਾਈਨ ਕੋਈ ਵੀ ਖਰਾਬ ਨਹੀਂ ਹੁੰਦੀ ਹੈ। ਜਿਹੜਾ ਵੀ ਦੇਖਿਆ ਜਾਏ ਨਾ ਕਿ ਜਿਹੜੀ ਵੀ ਲਾਈਨ ਹੁੰਦੀ ਹੈ, ਸਾਰਾ ਉਹਦੇ ਵਿੱਚ ਮਿਹਨਤ ਜ਼ਰੂਰੀ ਹੁੰਦੀ ਹੈਗੀ। ਜਿਹੜੇ ਆਪਾਂ ਮਿਹਨਤ ਕਰਦੇ, ਉਹਦੇ ਵਿੱਚ ਮਿਹਨਤ ਚਾਹੀਦੀ ਹੈ। ਹਰ ਫੀਲਡ 'ਚ ਮਿਹਨਤ ਚਾਹੀਦੀ ਹੈ। ਕਿਹੜੀ ਵੀ ਡਾਕਟਰ ਲਾਈਨ ਹੋ ਜਾਂ ਪਾਇਲਟ ਦੀ ਲਾਈਨ ਹੋ ਜਾਂ ਕਿਹੜੀ ਵੀ ਲਾਈਨ ਹੋ, ਉਹਦੇ ਵਿੱਚ ਸਾਨੂੰ ਮਿਹਨਤ ਕਰਨੀ ਪੈਂਦੀ ਹੈ, ਕਿਹੜਾ ਵੀ ਉਹ ਹੋ ਜਾਂ ਫੀਲਡ ਹੋਵੇ। ਹਾਂਜੀ।
ਮੈਮ, ਗੱਲ ਕਰੀਏ ਪਰਿਵਾਰ ਵੱਲੋਂ ਕੋਈ ਦਿੱਕਤ ਨਹੀਂ ਆਈ? ਮਤਲਬ ਕਿ ਜਿਵੇਂ ਬੰਦਾ ਇੱਕ ਲਾਈਨ ਚੂਜ਼ ਕਰਨ ਪਿੱਛੇ ਇੱਕ ਗੱਲ ਹੁੰਦੀ ਹੈ, ਕਿਸੇ ਵੀ ਬੰਦੇ ਨੂੰ ਕੋਈ ਆਪਣਾ ਪ੍ਰੋਫੈਸ਼ਨ ਚਾਹੁੰਦਾ ਨਵਾਂ ਇੱਕ, ਤੁਹਾਨੂੰ ਕੋਈ ਇਹਦੀ ਵਜ੍ਹਾ ਪਿੱਛੇ ਕੋਈ?
ਥੋੜ੍ਹੀ ਜਿਹੀ ਪ੍ਰੋਬਲਮ ਆਈ ਸੀ ਮੈਨੂੰ, ਤਾਂ ਫਿਰ ਮੈਂ ਥੋੜ੍ਹਾ ਸੰਭਾਲ ਲਿੱਤਾ ਆਪਣੇ ਆਪ ਨੂੰ ਕਿ ਕਦੇ ਵੀ ਕੰਮ ਤਾਂ ਕਰਨਾ ਹੀ ਹੈਗਾ। ਜਿਹੜਾ ਇਸ ਲਾਈਨ 'ਚ ਕੰਮ ਕੀਤਾ ਹੈ, ਮੈਂ ਇਸ ਲਾਈਨ 'ਚ ਆਈ ਹਾਂ ਤਾਂ ਮੈਂ ਸੋਚਿਆ ਸੀ ਅੱਗੇ ਹੀ ਵਧਣਾ, ਮੈਂ ਪਿੱਛੇ ਨਹੀਂ ਹਟਣਾ ਹੈਗਾ। ਤਾਂ ਥੋੜ੍ਹਾ ਜਿਹਾ ਮੇਰੀ ਫੈਮਿਲੀ ਜੀ ਕਹਿੰਦੀ ਸੀ ਕਿ ਨਹੀਂ, ਇਹ ਲਾਈਨ ਠੀਕ ਨਹੀਂ ਹੈ, ਕੋਈ ਹੋਰ ਲਾਈਨ ਕੰਮ ਕਰ ਲੈ, ਜੋਬ ਕਰ ਲੈ, ਹੋਰ ਹੈਗੀ ਆ ਤੇ ਇੱਕ ਸ਼ੋਪ ਖੋਲ੍ਹ ਲੈ, ਬਥੇਰੀਆਂ ਹੈਗੀਆਂ ਨੇ, ਕੁਝ ਵੀ ਕਰਨ ਵਾਸਤੇ ਕਰ ਸਕਦੇ ਆ। ਮਗਰ ਮੈਂ ਸੋਚਿਆ ਕਿ ਨਹੀਂ, ਲਾਈਨ ਇੱਕ ਫੜਨੀ ਹੈ ਔਰ ਉੱਥੇ ਹੀ ਕਾਮਯਾਬ ਹੋਣਾ, ਉਸੇ ਲਾਈਨ ਤੋਂ ਕਾਮਯਾਬ ਹੋਣਾ ਮੈਂ ਅੱਗੇ। ਹਾਂਜੀ।
ਤੇ ਗੱਲ ਕਰੀਏ ਕਿ ਹੋਰ ਤੁਹਾਡੇ ਫੈਮਿਲੀ ਵੱਲੋਂ ਸਪੋਰਟ ਆਈ ਸੀ ਪੂਰੀ, ਮਤਲਬ ਕਿ ਨਹੀਂ ਬੱਚਿਆਂ ਵੱਲੋਂ, ਫੈਮਿਲੀ ਵੱਲੋਂ, ਉਹਨਾਂ ਵੱਲੋਂ ਕੀ ਕਹਿਣਾ ਸੀ ਉਹਨਾਂ ਵੱਲੋਂ, ਮਤਲਬ ਕਿ ਤੁਸੀਂ ਕੰਮ ਕਰੋ ਜਾਂ ਨਹੀਂ?
ਬਸ ਉਹਨਾਂ ਨੇ ਜਬ ਦੇਖਿਆ ਕਿ ਹਾਂ ਵੀ ਇਹਨਾਂ ਨੇ ਕੋਈ ਲਾਈਨ ਛੱਡਣੀ ਨਹੀਂ, ਫਿਰ ਉਹਨਾਂ ਨੇ ਮੇਰੀ ਸਪੋਰਟ, ਫੁੱਲ ਸਪੋਰਟ ਕੀਤੀ ਹੈਗੀ ਆ। ਔਰ ਮੇਰੇ ਜੋ ਮੇਰੀ ਮੰਮੀ ਹੈਗੇ ਹੈ, ਮੇਰੇ ਬ੍ਰਦਰ, ਮੇਰੀ ਭਾਬੀ, ਉਹਨਾਂ ਨੇ ਵੀ ਮੇਰੀ ਸਪੋਰਟ ਕੀਤੀ ਹੈਗੀ ਹੈ। ਹਾਂਜੀ।
ਗੱਲ ਕਰੀਏ ਹੁਣ ਤੁਸੀਂ ਮਤਲਬ ਕਿੰਨੇ ਕੁ ਥਾਂ ਤੇ ਮਤਲਬ ਕਿ ਸ਼ੋਅ ਕਰ ਚੁੱਕੇ ਹੋ ਹੁਣ ਅੱਜ ਤੱਕ ਤੁਸੀਂ ਗੱਲ ਕਰੀਏ?
मैं 500 स्कूलों के अंदर मैं शो कर चुकी हूँ। इल्यूजनिस्ट के साथ भी मैं काफ़ी शो कर चुकी हूँ और अभी थोड़े टाइम के बाद मैं अपना जो शो करने जा रही हूँ, थोड़ा बड़ा शो लगाऊंगी मैं उसके बाद, थोड़े टाइम के बाद। हाँ जी, हाँ जी।
ਤੇ ਮੈਮ, ਜੇ ਇਹਦੀ ਗੱਲ ਕਰੀਏ ਕਿ ਮੋਸਟ ਪ੍ਰੋਬੇਬਲੀ ਤੁਸੀਂ ਕਿਤੇ ਜਾਂਦੇ ਹੋ ਜਾਂ ਤੁਹਾਨੂੰ ਕਿਤੇ ਲੋਕਾਂ ਵਿੱਚ ਜਾਂਦੇ ਹੋ, ਕੁਛ ਲੋਕਾਂ ਵੱਲੋਂ ਸਾਹਮਣਾ ਕਰਨਾ ਪੈਂਦਾ ਵੀ ਲੋਕ ਕੁਛ ਕਹਿੰਦੇ ਹੋਣ ਜਾਂ ਵੀ ਇਹ ਕੌਣ ਆ ਗਿਆ, ਇਹਦੇ ਮੇਲ ਜਾਦੂਗਰ ਨੂੰ ਦੇਖਦੇ ਆਂ ਤੇ ਪਹਿਲਾਂ ਫੀਮੇਲ ਆ ਗਈ ਹੈ, ਕੁਛ ਐਵੇਂ ਫੇਸ ਕਰਨਾ ਪੈਂਦਾ?
हाँ, फेस तो मैंने ऐसे किया है कि सब लोग सोचते थे कि ना कि कोई magician आगा, बड़ी बड़ी उन्हें हैट पाई हुई होगी या लॉन्ग कोट पाया होगा। तो जब वो मुझे देखते हैं कि एक female magician, वो पहली बार उनको एक अजीब सा लगता है कि एक female magician को ना हम पहली बार देख रहे हैं। और बहुत अच्छा लगता है कि जब मैंने उनको मैजिक शो दिखाती हूँ कि खूब तालियां मिलती हैं और बहुत अच्छा स्वागत होता है मेरा।
ਤੇ ਉਵੇਂ ਮੋਸਟ ਪ੍ਰੋਬੇਬਲੀ ਤੁਸੀਂ ਜਿਵੇਂ ਕਿਤੇ ਗਏ ਹੋ ਤੇ ਤੁਹਾਨੂੰ ਐਵੇਂ ਲੋਕੀ ਕਹਿੰਦੇ ਹੋਣਗੇ ਵੀ ਕੀ ਹੈ, ਫੀਮੇਲਸ ਆ ਗਈਆਂ, ਇਹ ਫੀਮੇਲ ਆ ਗਈ ਹੈ, ਪਹਿਲਾਂ ਦੀ ਬੰਦੇ ਦੇਖਦੇ ਆਏ ਆ, ਜਾਂ ਇਹ ਫੀਮੇਲਸ ਕੁਛ ਹੋਰ ਹੈ, ਮਤਲਬ ਕਿ ਐਵੇਂ ਕੋਈ ਫੇਸ ਕਰਨਾ ਪੈਂਦਾ ਮੁਸ਼ਕਲ ਦਾ?
नहीं नहीं, फेस तो नहीं किया, काफ़ी शो किए हैं मैंने और बहुत उल्टा, यानी कि फेस जैसे लगता है कि प्रॉब्लम होगी, नहीं, मेरे लिए कोई प्रॉब्लम नहीं, उल्टा मुझे बहुत अच्छा लगा है और उन्होंने मुझे मेरा बड़े तहे दिल से स्वागत करते हैं। हाँ।
ਤੁਹਾਨੂੰ ਕੋਈ ਅਵਾਰਡ ਵੀ ਮਿਲਿਆ ਹੈ ਮਤਲਬ ਕਿ magician ਵਿੱਚ?
हाँ जी, हाँ जी, अवार्ड मिला है। एक तो अवार्ड मिला है कि आईबीएम की सबसे बड़ी कंपनी है, पूरे यूएसए की सबसे बड़ी कंपनी है, जिन्होंने आईबीएम कंपटीशन, पूरे इंटरनेशनल कंपटीशन किया पूरे वर्ल्ड के अंदर, और उसमें मैंने अपना पार्ट किया था, हिस्सा लिया था, उसमें मैंने तीसरा स्थान प्राप्त किया है इंटरनेशनल magician के अंदर। पूरे वर्ल्ड के अंदर मैं तीसरे स्थान पे हूँ। हाँ, वो महिला जादूगर, मैं हरियाणा की पहली महिला जादूगर हूँ।
ਇਹ ਤੇ ਪੰਜਾਬ 'ਚ ਨਹੀਂ ਦੇਖਿਆ ਮੋਸਟਲੀ ਕਿਤੇ, ਨਾ ਹਿਮਾਚਲ ਨੇੜੇ ਤੇੜੇ ਲੱਗਾ ਉਧਰ। ਤੁਸੀਂ ਤਾਂ ਉੱਤਰੀ ਭਾਰਤ ਦੇ ਸਭ ਤੋਂ ਪਹਿਲਾਂ ਮਹਿਲਾ ਜਾਦੂਗਰ ਹੋ।
हाँ जी, नहीं, पंजाब में है और पूरा देख के आईबीएम का किताब मुझे पहले पूरा देख के मिला है। हरियाणा में नहीं है, पूरा पंजाब में भी नहीं है और हिमाचल प्रदेश में भी नहीं है एक लेडी magician, महिला जादूगर।
ਮੈਮ, ਜਿਵੇਂ ਕਈ ਲੋਕਾਂ ਦਾ ਗਲਤ ਕਨਸੈਪਟ ਵੀ ਹੁੰਦਾ, ਜਾਦੂਗਰ ਆ ਕੁਛ ਕਰ ਦੇਣਗੇ, ਕੁਛ ਐਵੇਂ ਹੈ, ਇਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ ਵੀ ਇਹ ਗੱਲ ਸੱਚਾਈ ਹੈ ਕਿ ਕੁਛ ਹੈਗਾ?
जादू उन लोगों की नज़रों में रहता है कि हाँ, कि जादू कुछ ऐसी चीज़ होगी, जादू कोई डरावना नहीं है, ये एक हाथ की सफाई होती है। बहुत ही प्रैक्टिस करने के बाद हम आपके सामने लेके आए। ये एंटरटेनमेंट का एक साधन होता है, एक मनोरंजक साधन है और ये हाथ की सफाई होती है।
ਹੱਥ ਦੀ ਸਫਾਈ ਹੈ, ਮਤਲਬ ਕਿ ਐਵੇਂ ਨਹੀਂ ਕਿ ਕੋਈ ਵਹਿਮ ਪਾ ਦਿੰਦੇ ਆ ਵੀ ਕੁਛ ਟੂਣਾ ਕਰ ਦੇਣਗੇ ਜਾਂ ਕੁਛ ਐਂ ਕਰ ਦੇਣਗੇ।
ऐसा कुछ ये कोई वहम नहीं है और ये पूरे हाथ की सफाई होती है। ऐसा इसमें कोई अंधविश्वास नहीं है। या अगर आधे लोग देखे होंगे आपने कि ढोंगी बाबा होते हैं जो अंधविश्वास फैलाते हैं, तो उसके कारण ये लोग उस माया जाल के अंदर उनके फंसते जाते हैं कि हाँ अभी अब अंधविश्वास के अंदर ये कुछ ढोंगी बाबा हैं, कुछ ऐसा चमत्कार दिखाते हैं, मगर ये विज्ञान से रिलेटेड होता है जो हम भी कर सकते हैं। हम भी उनके आगे बताते रहते हैं कि एक अंधविश्वास ऐसा कुछ नहीं है, ये एक वैज्ञानिक तौर पे एक तरीका होता है और जिसको हम हाथ की सफाई कहते हैं।
ਹੱਥ ਦੀ ਸਫਾਈ ਮਤਲਬ ਕਿਹਾ ਜਾਂਦਾ ਹੈ। ਤੇ ਮੋਸਟਲੀ ਤੁਸੀਂ ਮਤਲਬ ਕਿ ਆਪਣੇ ਏਰੀਆ 'ਚ ਰਹਿੰਦੇ ਹੋ, ਪਰਿਵਾਰ 'ਚ ਤੁਹਾਨੂੰ ਕਿਵੇਂ ਦੀ ਹੁਣ ਰਿਸਪੈਕਟ ਮਿਲਦੀ ਹੈ ਜਾਂ ਲੋਕੀ ਹੁਣ ਕਿਵੇਂ ਦੇਖ ਤੁਹਾਨੂੰ ਪਸੰਦ ਕਰਦੇ ਨੇ ਹੁਣ?
हाँ जी, बहुत रिस्पेक्ट मिलती है, मुझे बहुत अच्छा लगता है कि जो जादूगरनी साहिबा मुझे कह के बुलाते हैं और मेरे बच्चों को भी बहुत अच्छा लगता है कि ओ, मेरे मम्मी magician है एक, और उन जो कहीं भी जाते हैं ना, उनको ये लगता है कि अरे तेरी मम्मी तो बहुत magician है, इतनी बड़ी magician है, हमें भी मुझे देखना है, वो उनको बुलाओ, हमें भी मैजिक शो देखना है। तो इस
ਗੱਲ ਕਰੀਏ ਤੁਹਾਡੇ ਅਪਕਮਿੰਗ ਤੁਹਾਡੇ ਪ੍ਰੋਜੈਕਟ ਕਿੱਥੇ ਹੋਣ, ਤੁਸੀਂ ਸ਼ੋਅ ਕਰਨ ਜਾ ਰਹੇ ਹੋ ਜਾਂ ਕਿਤੇ ਹੋਰ ਜਾਂਦੇ ਹੋ, ਕਿੱਥੇ ਜਾਂਦੇ ਹੋ?
ज़्यादातर तो मैं स्कूलों में करती हूँ और बर्थडे पार्टी शो करती हूँ ज़्यादातर। हाँ जी, बर्थडे पार्टीज और अगर कोई इवेंट शो भी आ जाता है या पब्लिक हो शो आ जाता है, मैं सब शो करती हूँ।
ਜੇ ਗੱਲ ਕਰੀਏ, ਤੁਹਾਨੂੰ ਦੇਖ ਕੇ ਕੁਝ ਹੋਰ ਲੜਕੀਆਂ ਵੀ ਤੁਹਾਨੂੰ ਦੇਖ ਰਹੀਆਂ ਹੋਣਗੀਆਂ, ਤੁਹਾਨੂੰ ਇੱਕ ਮੋਟੀਵੇਸ਼ਨਲ ਮਿਲਦੀ ਹੈ। ਤੁਸੀਂ ਉਹਨਾਂ ਨੂੰ ਕੀ ਕਹਿਣਾ ਚਾਹੋਗੇ ਕਿ ਵੀ ਇਸ ਲਾਈਨ 'ਚ ਆਉਣ ਜਾਂ ਕੀ ਸੋਚ ਕੇ ਆਉਣ, ਕਿਸ ਤਰੀਕੇ ਨਾਲ ਆਉਣ, ਇਹ ਸਭ ਨੂੰ ਕੀ ਕਹਿਣਾ ਚਾਹੋਗੇ?
अगर कोई आना चाहती है तो मोस्ट welcome है उसके लिए। तो जो भी अगर बड़े सोच समझ के इस लाइन में आना, क्योंकि वापस इस लाइन से वापस जाया नहीं जाता। ये एक ऐसी लाइन है कि अंदर घुसते चले जाते हैं मगर बाहर नहीं निकल सकते।
ਮੈਮ, ਗੱਲ ਕਰੀਏ, ਪਹਿਲਾਂ ਸਰਕਸ ਲੱਗਦੀਆਂ ਹੁੰਦੀਆਂ ਸੀ, ਅਸੀਂ ਦੇਖਦੇ ਹੁੰਦੇ ਸੀ ਜਾ ਕੇ। ਇਹਦਾ ਹੁਣ ਟਾਈਮ ਘੱਟ ਹੋ ਗਿਆ ਸਰਕਸ ਦਾ। ਸਰਕਸ ਲੋਕ ਦੇ ਕਿਤੇ ਬਹੁਤ ਘੱਟ ਲੱਗਦੀਆਂ ਜਿੰਨੀਆਂ ਪਹਿਲਾਂ ਲੱਗਦੀਆਂ ਸੀ। ਇਹਦਾ ਕਾਰਨ ਕੀ ਰਿਹਾ ਪਿੱਛੇ?
क्योंकि एक सर्कस जो उनके अंदर तो एक जो स्टाफ होता था उनका, एक तो बहुत बड़ा स्टाफ होता था और इस टाइम आज महंगाई का ज़माना है और आज तो आपको पता है कि हर स्टाफ का इतना एक एक मेंबर का खर्चा बहुत ज़्यादा होता है। तो वो धीरे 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 आपको पता महंगाई हो रही है, तो इस करके वो थोड़ा हटता जा रहा है। मगर हाँ कि अब जगह जगह पे आप देख सकते हो कि स्कूलों के अंदर जिम्नास्टिक हो रही है और जिम्नास्टिक शो भी होते हैं। हर बच्चे से बच्चा, हर स्कूल के अंदर एक बच्चा सर्कस टाइप वो करता ही है जिम्नास्टिक। हाँ जी।
ਗੱਲ ਕਰੀਏ ਕਿ ਲੋਕਡਾਊਨ 'ਚ ਕੰਮ ਸਾਰਾ ਬੰਦ ਰਿਹਾ ਹੈ, ਫਿਰ ਉਸ ਟਾਈਮ 'ਚ ਔਖਾ ਨਹੀਂ ਹੋਇਆ ਤੁਹਾਡਾ? ਮਤਲਬ ਕਿ ਸ਼ੋਅ ਸ਼ਾ ਘੱਟ ਲੱਗਦੇ ਹੁੰਦੇ ਸੀ ਫੈਮਿਲੀ ਵੱਲੋਂ ਵੀ ਜਾਂ ਹਨਾ ਜੀ, ਦਿੱਕਤ ਆ?
क्योंकि मेरे लिए नहीं, ये पूरी वर्ल्ड, पूरी दुनिया के लिए ऐसा था कि जिसमें मैं ही नहीं खाली बैठी थी, पूरी दुनिया खाली बैठी थी। बट जब सेकंड कोविड-19 की लहर आई थी तो मैंने ऑनलाइन कंपटीशन, ऑनलाइन मैंने मैजिक शो शुरू किया था, तो जिसे मैंने डेली रूटीन में मैं दो या तीन शो करती थी। मैं ऑनलाइन मैजिक शो मैं दो तीन करती थी, वो भी स्कूलों के। हाँ।
ਸ਼ੋਅ ਕਰਦੇ ਸੀ, ਮਤਲਬ ਕਿ ਤੁਸੀਂ ਮਤਲਬ ਕਿ ਵਿਹਲੇ ਨਹੀਂ ਬੈਠੇ, ਕਰਦੇ ਰਹੇ ਹੋ ਕੁਝ ਨਾ ਕੁਝ, ਕੁਝ ਨਾ ਕੁਝ ਕਰਦੇ ਰਹੇ ਹੋ। ਤੇ ਜੇ ਗੱਲ ਕਰੀਏ ਕਿ ਹੁਣ ਆਉਣ ਵਾਲੇ ਸਮੇਂ 'ਚ ਤੁਸੀਂ ਮਤਲਬ ਕਿ ਹੋਰ ਜੇ ਪ੍ਰੋਗਰਾਮ ਹੁੰਦੇ ਆ ਤੇ ਜਾਂਦੇ ਰਹਿੰਦੇ ਹੋ, ਬਾਹਰ ਵੀ ਜਾਂਦੇ ਰਹਿੰਦੇ ਹੋ ਕਿ ਫਿਰ ਇੰਡੀਆ ਵਿੱਚ ਹੀ ਰਹਿੰਦੇ ਹੋ?
अभी तो मैं इंडिया में हूँ और बाकी जब आगे मौका मिलेगा, मेरे पास ऑफर आया है कनाडा से और यूएसए से, तो मैं आगे मौका मिलेगा तो मैं ज़रूर अपने आउट ऑफ इंडिया।